ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਆ, ਮੈਂ ਕੋਟਕਪੂਰੇ ਤੋਂ ਆਇਆ ਜੀ।
ਕਾਹਦੀ ਸਟਾਲ ਲਾਈ ਇੱਥੇ?
ਅੱਜ ਅਸੀਂ ਹਲਦੀ ਵੇਚਣ ਆਏ ਜੀ, ਹਲਦੀ ਮਿਰਚ, ਤੇ ਅਸੀਂ ਆਏ 2:30 ਵਜੇ। ਅੱਛਾ। ਅੱਜ ਹੀ ਆਏ ਜੀ। ਅੱਛਾ। ਮੇਰਾ ਭਰਾ ਬਿਮਾਰ ਆ, ਮੈਡੀਕਲ ਕਾਲਜ ਦਾਖਲ ਸੀਗਾ। ਅੱਛਾ। ਤੇ ਇੱਥੇ ਬਾਈ ਇੱਕ ਆਇਆ, ਕਹਿੰਦਾ ਮੈਨੂੰ 4000 ਰੁਪਇਆ ਦਿਓ। ਮੈਂ ਕਿਹਾ 4000 ਤਾਂ ਵੱਟਿਆ ਨਹੀਂ ਯਾਰ, ਕਿੱਥੋਂ ਦੇਈਏ?
ਕਾਹਦਾ 4000 ਮੰਗਦੇ ਆ?
ਉਹ ਕਹਿੰਦੇ ਟੇਬਲ ਆ ਜੀ। ਮੈਂ ਕਿਹਾ ਟੇਬਲ ਦਾ ਪੈਸੇ ਤੂੰ ਲੈ ਲਾ, ਟੇਬਲ ਟੈਂਟ ਵਾਲੇ ਪੈਸੇ ਲੈਂਦੇ, ਉਹ ਲੈ ਲਈਂ। ਕਹਿੰਦਾ 4000 ਰੁਪਇਆ ਦਿਓ ਜੀ।
ਮੇਲੇ ਵਾਲੇ ਮੰਗਦੇ ਹੈਗੇ?
ਮੇਲੇ ਵਾਲੇ, ਹਾਂਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਭਿੰਦਰ ਜੈਤੋ ਆ ਜੀ, ਮਾਲਵਾ ਵਿਰਾਸਤ ਕਲਾ ਮੰਚ ਦਾ ਮੈਂ ਚੇਅਰਮੈਨ ਆ ਜੀ।
ਅੱਜ ਵਿਰਾਸਤੀ ਮੇਲੇ ਤੇ ਆਏ ਸੀ, ਕਿਸ ਤਰ੍ਹਾਂ ਦਾ ਲੱਗਿਆ ਜੀ?
ਬਾਈ ਜੀ, ਵਿਰਾਸਤ ਮੇਲਾ ਅੱਜ ਤੋਂ ਜਿਹੜਾ 14-15 ਸਾਲ ਪਹਿਲਾਂ ਸੀ ਜੀ, ਉਹਦੀ ਇਮੇਜ ਉਨੀ ਨਹੀਂ ਰਹੀ। ਮੇਲਾ ਦਿਨੋਂ ਦਿਨ ਘਟਦਾ ਜਾਂਦਾ, ਕਿਉਂਕਿ ਇੱਥੇ ਜਿਹੜੇ ਦੁਕਾਨਾਂ ਤੇ ਲੋਕ ਸੱਭਿਆਚਾਰ ਚੀਜ਼ਾਂ ਲੈ ਕੇ ਆਉਂਦੇ ਆ ਜਾਂ ਸੱਭਿਆਚਾਰ ਦਿਖਾਉਂਦੇ ਆ, ਇਹ ਕੀ ਕਰਦੇ ਆ, ਉਹਨਾਂ ਤੋਂ ਵੀ ਪੈਸੇ ਲੈਂਦੇ ਆ ਦੁਕਾਨਾਂ ਲਾਉਣ ਦੇ। ਤੇ ਕਿਤੇ ਕਿ ਇਹਨਾਂ ਨੂੰ ਦੁਕਾਨਾਂ ਉਹ ਫ੍ਰੀ ਲਾਉਣੀਆਂ ਚਾਹੀਦੀਆਂ ਬੰਦਿਆਂ ਨੂੰ। ਅਸਲ ਗੱਲ ਇਹ ਆ ਵੀ ਦੋ ਚਾਰ ਬੰਦੇ ਆਏ ਜੇ ਜਿਹੜੇ ਧੁਰ ਤੋਂ ਤੱਕ ਹੁਣ ਤੱਕ ਵੀ ਮਤਲਬ ਮੇਲੇ ਤੇ ਸਮਝ ਲਓ ਕਬਜ਼ਾ ਹੀ ਕਰੀ ਬੈਠੇ ਆ। ਜੇ ਸੱਭਿਆਚਾਰ ਮੇਲਾ ਮਤਲਬ ਕਰਾਉਣਾ ਜਾਂ ਵਿਰਾਸਤ ਮੇਲਾ ਕਰਾਉਣਾ ਤੇ ਇਹਦੇ 'ਚ ਸਾਰੇ ਸਾਂਝਾ ਹੋਣਾ ਚਾਹੀਦਾ। ਇਹ ਤਾਂ ਦੋ ਚਾਰ ਬੰਦੇ ਆ ਜਿਹੜੇ ਬਾਈ ਜੀ ਮਤਲਬ ਇਹ ਮੇਲੇ ਦੀ ਸਾਰੀ ਢੋਅ ਲਾਏ ਰਹੇ ਆ ਤੇ ਦਿਨੋਂ ਦਿਨ ਮੇਲਾ ਮਤਲਬ ਬਿਲਕੁਲ ਹੀ ਜ਼ੀਰੋ ਹੁੰਦਾ ਜਾਂਦਾ। ਅੱਜ ਮਾੜਾ ਇਕੱਠ ਆ, ਨਹੀਂ ਦੋ ਦਿਨ ਇਕੱਠ ਹੀ ਨਹੀਂ ਹੋਇਆ ਸੀ।
ਦੁਕਾਨਦਾਰਾਂ ਤੋਂ ਪੈਸੇ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਕਹੇ ਜੀ ਬਾਈ ਜੀ?
ਦੁਕਾਨਦਾਰਾਂ ਤੋਂ ਪੈਸੇ ਲੈ ਕੇ ਕਿਸ ਤਰ੍ਹਾਂ?
ਬਾਈ ਜੀ, ਦੁਕਾਨਾਂ ਤੋਂ ਫ੍ਰੀ ਦੇਣੇ ਚਾਹੀਦਾ। ਹੁਣ ਇੱਥੇ ਸੱਭਿਆਚਾਰ ਵਾਲੇ ਆ, ਕਿਹੜੀ ਚੀਜ਼ਾਂ ਮੈਂ ਦਿਖਾਉਣ ਆਇਆ, ਉਹਨਾਂ ਤੋਂ ਵੀ ਪੈਸੇ ਲਏ ਗਏ ਆ। ਕਿਸੇ ਦੀ ਦੇਖਭਾਲ ਨਹੀਂ ਕਰਦੇ, ਪੈਸੇ ਲੈ ਜਾਂਦੇ ਆ। ਇੱਥੇ ਬੀਬੀਆਂ ਨੇ ਦਹੀਂ ਦੂਹੀਂ ਲਾਇਆ, ਦੁੱਧ ਦੱਧ ਲਾਇਆ, ਸੱਭਿਆਚਾਰ ਲੱਸੀ ਲਾਈ ਆ, ਉਹਨਾਂ ਤੋਂ ਵੀ ਪੈਸੇ ਲਏ ਆ।
ਹੁਣ ਜਿਵੇਂ ਇਹ ਮੇਲਾ ਜਿਹੜਾ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਕੀਤਾ ਗਿਆ, ਪਰ ਇਹ ਵੀ ਮਾਂ ਬੋਲੀ ਨੂੰ, ਕਿਉਂਕਿ ਗੁਰਮੁਖੀ ਦੇ ਅੱਖਰ ਬਣਾ ਕੇ ਮਾਲਾ ਬਣਾਉਂਦੇ ਜਾਂ ਹੋਰ ਬਣਾਉਂਦੇ ਸੀ।
ਹਾਂਜੀ, ਹਾਂਜੀ।
ਇਹਨਾਂ ਤੋਂ ਵੀ ਪੈਸੇ ਵਸੂਲੇ ਗਏ ਹੈਗੇ?
ਨਹੀਂ, ਮੈਂ ਹੁਣ ਦੋ ਚਾਰ ਬੰਦਿਆਂ ਨੂੰ ਪੁੱਛਿਆ ਜੀ, ਉਹ ਕਹਿੰਦੇ ਵੀ ਇੱਕ ਉਹ ਫੋਟੋਆਂ ਬਣਾਉਂਦੇ ਆ ਦਸਵੇਂ ਪਾਤਸ਼ਾਹ ਦੀਆਂ ਜਾਂ ਕਿਸੇ ਦੀਆਂ ਹੋਰ, ਮਤਲਬ ਗੁਰੂਆਂ ਦੇ ਫੋਟੋਆਂ ਬਣਾਉਂਦੇ ਆ, ਉਹਨਾਂ ਤੋਂ ਵੀ ਪੈਸੇ ਲਏ ਦੁਕਾਨ। ਇੱਕ ਅੱਧੀ ਦੁਕਾਨ ਇਹੋ ਜਿਹੀ ਹੋ ਸਕਦੀ ਹੈ ਜਿਹਤੋਂ ਨਹੀਂ ਲਏ, ਤਾਂ ਮੈਂ ਦਾਅਵੇ ਨਾਲ ਇਹ ਗੱਲ ਕਹਿੰਦਾ, ਹਰ ਇੱਕ ਤੋਂ 8-8 ਹਜ਼ਾਰ ਰੁਪਈਆ, 5-5 ਹਜ਼ਾਰ ਰੁਪਈਆ ਇੱਕ ਦੁਕਾਨ ਵਾਲੇ ਤੋਂ ਲਿਆ ਜੀ।
ਨਹੀਂ, ਹੁਣ ਸਰਕਾਰ ਦਾ ਹੱਥ ਸੀ ਇਹਦੇ ਵਿੱਚ, ਤੇ ਫਿਰ ਕਿਸ ਤਰ੍ਹਾਂ ਦੇਖਦੇ ਹੋ?
ਬਾਈ ਜੀ, ਸਰਕਾਰ ਤੋਂ ਪੈਸੇ ਲੈ ਕੇ ਫੇਰ ਵੀ ਅਸੀਂ ਦੁਕਾਨਾਂ ਵਾਲਿਆਂ ਤੋਂ ਪੈਸੇ ਲਈ ਜਾਂਦੇ ਆ ਯਾਰ, ਹੈਂ? ਫਿਰ ਸੱਭਿਆਚਾਰ ਕਾਹਦਾ ਹੋਇਆ? ਫਿਰ ਪੰਜਾਬੀ ਬੋਲੀ ਨੂੰ ਤਾਂ ਜ਼ੀਰੋ ਕਰੀ ਜਾਂਦੇ ਆ ਜੀ।
ਇੱਕ ਜਿਹੜੇ ਘਰ ਵਸਾਏ ਗਏ ਸੀਗੇ, ਉਹਨਾਂ ਨੂੰ ਅੱਗੇ ਰਾਸ਼ਨ ਪਾਣੀ ਮਿਲਦਾ ਸੀ, ਜਿਵੇਂ ਸਰ੍ਹੋਂ ਦਾ ਸਾਗ ਸੀਗਾ ਜਾਂ ਬਾਜਰੇ ਦੀ ਰੋਟੀ ਸੀ, ਉਹ ਬਾਜਰੇ ਦਾ ਆਟਾ ਮਿਲਦਾ ਸੀ, ਦੁੱਧ ਵੀ ਮਿਲਦਾ ਸੀ, ਖੰਡ ਪੱਤੀ ਮਿਲਦੀ ਸੀ।
ਹਾਂਜੀ।
ਪਰ ਐਤਕੀਂ ਦੱਸਿਆ ਗਿਆ ਕਿ ਉਹ ਕਈਆਂ ਨੇ ਦੱਸਿਆ ਵੀ ਸਾਨੂੰ ਕੁਝ ਨਹੀਂ ਦਿੱਤਾ, ਆਪਦੇ ਪੱਲਿਓਂ ਵਰਤਿਆ ਗਿਆ ਸੀ।
ਬਾਈ ਜੀ, ਮੈਂ ਤਾਂ ਉਹੀ ਪਹਿਲਾਂ ਗੱਲ ਕਰਕੇ ਹਟਿਆ ਨਾ ਵੀ ਉਹ ਤਾਂ ਸਰਕਾਰ ਨੇ ਵੀ ਪੈਸਾ ਦਿੱਤਾ, ਫੰਡ ਵੀ ਹੁੰਦਾ, ਮੈਂਬਰਾਂ ਤੋਂ ਵੀ ਪੈਸੇ ਇਕੱਠੇ ਕਰਦੇ ਆ, ਉਹ ਫਿਰ ਜਾਂਦੇ ਕਿੱਥੇ ਆ ਪੈਸੇ, ਐਂ ਤਾਂ ਦੱਸ ਦਿਓ ਜੀ। ਅੱਛਾ, ਕਿਹੜਾ ਰਾਸ਼ਨ ਵਿਧਵਾ ਜਨਾਨੀਆਂ ਜਾਂ ਗਰੀਬਾਂ ਨੂੰ ਪਹਿਲਾਂ ਦਿੰਦੇ ਸੀ, ਕੰਬਲ ਵੀ ਦਿੰਦੇ ਸੀ, ਕਿਉਂਕਿ ਅਸੀਂ ਆਪ ਵੇਂਹਦੇ ਰਹੇ ਹਾਂ ਇੰਨੇ ਸਾਲਾਂ ਦੇ, ਨਾ ਐਤਕੀਂ ਕਿਸੇ ਨੂੰ ਕੰਬਲ ਦਿੱਤਾ, ਨਾ ਕਿਸੇ ਨੂੰ ਕੋਈ ਰਾਸ਼ਨ ਦਿੱਤਾ। ਉਹ ਬੁੜੀਆਂ ਵੀ ਰੋਂਦੀਆਂ ਗਈਆਂ ਆਏ ਸਾਲ।
ਹੁਣ ਇੱਥੇ ਜਿਹੜੇ ਮੇਲਾ ਲਾਇਆ ਸੀਗਾ, ਹੁਣ ਇੱਥੇ ਤੁਹਾਡੇ ਵਰਗੇ ਵੀ, ਮੇਰੇ ਵਰਗੇ ਵੀ ਇੱਥੇ ਕੋਈ ਤੁਰੇ ਫਿਰਦੇ ਆ ਵੀ ਰੋਟੀ ਖਾ ਲਈ ਕਿਸੇ ਨੇ, ਚਾਹ ਪੀ ਲਈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉਹ ਆਪਦੇ ਪੱਲਿਓਂ ਦੇ ਰਹੇ ਘਰਾਂ ਵਾਲੇ ਜਿਹੜੇ, ਉਹ ਉਹਨਾਂ ਨੇ ਆਪਦੇ ਪੱਲਿਓਂ ਖਰਚਾ ਕਰਿਆ।
ਮਤਲਬ ਮੈਂ ਤੁਹਾਨੂੰ ਕੀ ਕਹਿ ਰਿਹਾ ਜੀ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਜੀ। ਜਿਵੇਂ ਬਹੁਤ ਮਤਲਬ ਗੁਰਦੁਆਰੇ, ਮੰਦਿਰ, ਮਸੀਤਾਂ ਜਿਨ੍ਹਾਂ ਦੇ ਇੱਕ ਇੱਕ ਪਰਿਵਾਰ ਦੇ ਕਬਜ਼ੇ ਹੋਏ ਵੇ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਕਿਸੇ ਤੇ ਮਤਲਬ ਕਿਸੇ ਦਾ ਇਸ਼ੂ ਬਣ ਜਾਂਦਾ ਗੱਲ ਦਾ, ਵੀ ਮੈਂ ਕਿਸੇ ਤੇ ਇਹ ਨਹੀਂ ਗੱਲ ਕਹਿਣਾ। ਮੈਂ ਕਹਿਣਾ ਬਹੁਤ ਇਹੋ ਜਿਹੇ ਗੁਰਦੁਆਰੇ ਆ। ਹੁਣ ਮੈਂ ਇੱਥੋਂ ਦਾ ਇੱਕ ਮੇਨ ਬੰਦਾ ਜੀ, ਸਾਰਿਆਂ ਨੂੰ ਪਤਾ ਜੀ ਵੀ ਉਹ ਹੀ ਜਦੋਂ ਦਾ ਮਤਲਬ ਮੇਲਾ ਸ਼ੁਰੂ ਹੋਇਆ ਜੀ, ਉਦੋਂ ਦਾ ਇੱਕੋ ਹੀ ਬੰਦਾ ਇੱਥੋਂ ਦਾ ਚੇਅਰਮੈਨ ਆ, ਇੱਥੋਂ ਦਾ ਹੀ ਪ੍ਰਧਾਨ ਆ ਜੀ, ਦੱਸੋ।
ਤੁਹਾਡਾ ਕਹਿਣ ਦਾ ਮਤਲਬ ਹੈ ਅਹੁਦੇ ਬਦਲਣੇ ਚਾਹੀਦੇ।
ਅਹੁਦੇ ਵੀ ਬਦਲਣੇ ਚਾਹੀਦੇ ਆ। ਨਵੇਂ ਨਵੇਂ ਕਿਹੜੇ ਯੰਗ ਮੁੰਡੇ ਆ ਜੀ, ਉਹਨਾਂ ਨੂੰ ਦੇਣੇ, ਮਤਲਬ ਕੋਈ ਅਹੁਦਾ ਦੇਣਾ ਚਾਹੀਦਾ ਜਿਹੜੇ ਮੂਹਰੇ ਲੱਗੇ। ਹੁਣ ਤੁਸੀਂ ਦੇਖੋ, ਜਿੱਦੇ ਚਾਦਰ ਚੜ੍ਹਾ ਕੇ ਬਾਬਾ ਜੀ ਤੋਂ ਚਾਦਰ ਚੜ੍ਹਾ ਕੇ ਤੁਰੇ ਆ ਜੀ, ਅੱਗੇ ਕਿੰਨੇ ਲੋਕ, ਮੈਂ ਕਹਿੰਦਾ ਦੋ ਦੋ ਮਤਲਬ ਘੰਟਿਆਂ ਦੀ ਲਾਈਨ ਹੀ ਲੱਗੀ ਹੁੰਦੀ ਹੁੰਦੀ ਸੀ। ਹੁਣ ਕੀ ਸੀ, ਇੱਕ ਹਾਥੀ ਸੀ ਆ, ਨਾ ਘੋੜੇ ਸੀ, ਅੱਛਾ ਦੋ ਬੋਤੇ ਸੀ। ਹੁਣ ਮੈਨੂੰ ਇਹ ਦੱਸੋ ਵੀ ਉਹ ਪੈਸਾ ਜਾਂਦਾ ਕਿੱਧਰ ਆ ਜੀ ਫਿਰ?
ਆਮ ਵਾਸੀ ਵੀ ਬਹੁਤ ਘੱਟ ਆਏ ਹੈਗੇ ਜਿਹੜੇ, ਤੇ ਸਿਰਫ ਸਕੂਲਾਂ ਦੇ ਬੱਚੇ ਕਹਿੰਦੇ ਜ਼ਿਆਦਾ ਆਏ ਸੀਗੇ।
ਬਾਈ, ਟਰਾਲੀਆਂ ਤੇ ਹੈ ਹੀ ਜਵਾਕ ਸੀ, ਮੈਂ ਆਪ ਦੇਖਿਆ ਜਵਾਕ ਸੀ ਇਕੱਲੇ। ਮਤਲਬ ਉਹ ਵੀ ਕਿਸੇ ਅਫਸਰਾਂ ਨੇ ਕਿਹਾ ਹੋਊਗਾ ਵੀ ਟਰਾਲੀਆਂ ਲੈ ਕੇ ਆਓ। ਮੈਨੂੰ ਇਹ ਦੱਸੋ, ਪਿੰਡਾਂ 'ਚ ਆਉਂਦਾ ਹੀ ਨਹੀਂ ਕੋਈ, ਕਿਉਂਕਿ ਹੈ ਹੀ ਨਹੀਂ ਜੀ ਇੱਥੇ ਕੁਛ। ਦੱਸੋ, ਪੈਰ ਧਰਨ ਨੂੰ ਥਾਂ ਨਹੀਂ ਹੁੰਦਾ ਸੀ ਇਹ ਮੇਲਿਆਂ ਦੇ ਵਿੱਚ, ਜਿਹੜਾ ਕਿ ਆਹ ਮੇਲੇ ਮਤਲਬ ਅੱਜ ਮੇਲਾ, ਅੱਜ ਮਾੜਾ ਐਤਵਾਰ ਕਰਕੇ ਲੋਕ ਆਉਣ ਲੱਗੇ ਆ ਥੋੜਾ। ਅੱਗੇ ਕਿੰਨੇ ਕਿੰਨੇ ਸਿੰਗਰ ਆਉਂਦੇ ਸੀ, ਮੋਹਨ ਵਾਰਸ ਵਰਗੇ ਕਿੰਨੇ ਕਿੰਨੇ ਨਾਮਵਰ ਸਿੰਗਰ ਆਉਂਦੇ ਸੀ। ਹੁਣ ਕਿਹੜੇ ਸਿੰਗਰ ਆਉਂਦੇ ਆ ਦੱਸੋ ਇੱਥੇ?
ਇੱਕ ਪਾਸ ਵੰਡੇ ਗਏ ਆ, ਕੰਵਰ ਗਰੇਵਾਲ ਨੇ ਆਉਣਾ, ਕਹਿੰਦੇ ਪਾਸ ਦੀ ਐਂਟਰੀ ਹੋਊਗੀ, ਫ੍ਰੀ ਨਹੀਂ ਹੋਣੀ ਚਾਹੀਦੀ।
ਫਿਰ ਸੱਭਿਆਚਾਰ ਕਾਹਦਾ ਹੋ ਗਿਆ ਬਾਈ ਜੀ, ਤੂੰ ਦੱਸ ਦੋ ਫਿਰ।
ਮੇਲਾ ਤਾਂ ਸਭ ਦਾ ਸਾਂਝਾ ਹੁੰਦਾ ਹੈਗਾ।
ਮੈਂ ਮਾਲਵਾ ਵਿਰਾਸਤ ਕਲਾ ਮੰਚ ਦਾ ਚੇਅਰਮੈਨ ਆ ਭਾਜੀ। ਅਸੀਂ ਮੇਲੇ ਕਰਾਉਣੇ ਆ, ਅਸੀਂ ਕੁੜੀਆਂ ਦੇ ਵਿਆਹ ਵੀ ਕਰਾਉਣੇ ਆ, ਲੋਹੜੀ ਵੀ ਮਨਾਉਣੇ ਆ ਅਸੀਂ ਕੁੜੀਆਂ ਦੀ, ਪਰ ਇਹ ਥੋੜਾ ਵੀ ਅਸੀਂ ਉੱਥੇ ਟਿਕਟ ਰੱਖ ਲਈਏ। ਇਹ ਤਾਂ ਫਿਰ ਪਾਸ ਤਾਂ ਇਹ ਆ, ਜਿਹੜੀਆਂ ਮੂਹਰੇ ਚਿੱਟੀਆਂ ਕੁਰਸੀਆਂ ਲੱਗੀਆਂ, ਆਪਦੇ ਘਰੇ ਦੇ ਦਿਓ ਪਾਸ ਤੁਸੀਂ ਚਾਰ ਚਾਰ, ਆਪਦੇ ਯਾਰ ਦੋਸਤਾਂ ਦੇ ਦਿਓ। ਜਿਹੜੇ ਲੋਕ ਹੋਰ ਆਉਂਦੇ ਆ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਆ, ਉਹ ਉੱਥੇ ਧੱਕੇ ਖਾਈ ਜਾਣ, ਡਾਂਗਾਂ ਖਾਈ ਜਾਣ ਪੁਲਿਸ ਤੋਂ।